ਇੰਨਾ ਮਹਿੰਗਾ ਸੂਟ, ਇਹਦੇ ਹੀ ਤੁਸੀਂ ਇਹੋ ਜਿਹਾ ਕੀ ਲਾਤਾ ਜੋ ਇੰਨਾ ਮਹਿੰਗਾ? ਸਾਡੇ ਤਾਂ ਇਹੋ ਜਿਹਾ ਸੂਟ ਹਜ਼ਾਰ ਬਾਰਾਂ ਸੌ ਦਾ ਮਿਲ ਜਾਂਦਾ ਤੇ ਤੁਸੀਂ ਇੰਨਾ ਮਹਿੰਗਾ ਕਹੀ ਜਾਂਦੇ ਹੋ। ਜੇ ਬਹੁਤ ਸਾਰੇ ਕਸਟਮਰ ਤੁਹਾਡੇ ਕੋਲੇ ਵੀ ਇਸ ਤਰ੍ਹਾਂ ਦੇ ਸ਼ਾਪ ਤੇ ਆਉਂਦੇ ਤਾਂ ਵੀਡੀਓ ਨੂੰ ਹੁਣੇ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕੁਝ ਕੁ ਭੈਣਾਂ ਨੂੰ ਨਾ ਇਹ ਆਦਤ ਹੁੰਦੀ ਆ, ਉਹਨਾਂ ਨੂੰ ਚਾਹੇ ਆਪਾਂ ਦੋ ਹਜ਼ਾਰ ਦਾ ਸੂਟ ਹੀ ਦਿਖਾ ਦਈਏ ਨਾ, ਕਹਿਣਗੇ ਲੈ ਇੰਨਾ ਮਹਿੰਗਾ, ਇਹਦੇ 'ਚ ਤੁਸੀਂ ਇਹੋ ਜਿਹਾ ਕੀ ਲਾਇਆ ਜਿਹੜਾ ਇਹ ਦੋ ਹਜ਼ਾਰ ਦਾ? ਇਹੋ ਜਿਹਾ ਸੂਟ ਤਾਂ ਮੈਂ ਪਿਛਲੇ ਸਾਲ ਹਜ਼ਾਰ ਦਾ ਲਿਆ ਸੀ, ਚਾਹੇ ਉਹ ਬਿਲਕੁਲ ਹੀ ਨਵਾਂ ਸੂਟ ਬਣਿਆ ਹੋਵੇ, ਨਵਾਂ ਡਿਜ਼ਾਈਨ ਹੋਵੇ। ਸੋ ਜਿੰਨਾ ਭੈਣਾਂ ਨੂੰ ਲੱਗਦਾ ਨਾ ਕਿ ਸੂਟ 'ਚ ਇਹੋ ਜਿਹਾ ਕੀ ਹੁੰਦਾ ਜੋ ਰੇਟ ਵੱਧ ਜਾਂਦਾ, ਇਕੱਲੇ ਕੱਪੜੇ ਦੀ ਗੱਲ ਨਹੀਂ ਹੁੰਦੀ ਕਿ ਕੱਪੜੇ ਦਾ ਹੀ ਰੇਟ ਆ। ਦੇਖੋ ਹੁਣ ਤੁਸੀਂ ਹੈਂਡ ਵਰਕ ਦਾ ਕੰਮ ਹੋ ਰਿਹਾ ਸੂਟ ਦੇ ਉੱਤੇ, fanostyle ਦੀ ਟੀਮ ਲੱਗੀ ਹੋਈ ਆ। ਕਾਰੀਗਰੀ ਦਾ ਕੰਮ ਤਾਂ ਸਭ ਤੋਂ ਬਾਅਦ ਚ ਆਉਂਦਾ, ਉਸ ਤੋਂ ਪਹਿਲਾਂ ਸੂਟ ਦਾ ਪ੍ਰੋਪਰ ਜਿਹੜਾ ਫੈਬਰਿਕ ਹੁੰਦਾ ਉਹ ਸੋਰਸ ਕੀਤਾ ਜਾਂਦਾ, ਉਸ ਤੋਂ ਬਾਅਦ ਪਲੇਨ ਜਿਹੜਾ ਕੱਪੜਾ ਹੁੰਦਾ ਉਹਨੂੰ ਡਾਈ ਕੀਤਾ ਜਾਂਦਾ, ਫਿਰ ਜੋ ਆਪਾਂ ਨੂੰ ਕਸਟਮਰ ਨੇ ਕੋਈ ਡਿਜ਼ਾਈਨ ਦਿੱਤਾ ਹੁੰਦਾ ਉਹ ਬਣਾਉਣਾ, ਉਹਦੇ ਤੋਂ ਵੇਖ ਕੇ ਟਰੇਸ ਬਣਾਇਆ ਜਾਂਦਾ। ਫਿਰ ਟਰੇਸ ਬਣਾਉਣ ਤੋਂ ਬਾਅਦ ਕਿ ਕਿਸ ਤਰ੍ਹਾਂ ਦਾ ਉੱਪਰ ਉਹਦੇ ਲੱਗਣਾ, ਆਪਾਂ ਕੋਈ ਵੀ ਥ੍ਰੈਡ ਕਿੱਦਾਂ ਦਾ ਲੱਗੂਗਾ ਜਾਂ ਹੋਰ ਮਟੀਰੀਅਲ ਦਬਕਾ ਕਿੱਦਾਂ ਦਾ ਲੱਗੂਗਾ, ਕੱਟਦਾਣਾ ਕਿੱਦਾਂ ਦਾ ਲੱਗੂਗਾ, ਸਿੱਪੀ ਮੋਤੀ ਜਿਹੜੇ ਲੱਗਣੇ ਆ ਉਹ ਕਿੱਦਾਂ ਦੇ ਲੱਗਣੇ ਆ, ਪਰਲ ਕਿੱਦਾਂ ਦੇ ਲੱਗਣੇ ਆ। ਸੋ ਉਹ ਚੀਜ਼ਾਂ ਸਾਰੀਆਂ ਸੋਰਸ ਕੀਤੀਆਂ ਜਾਂਦੀਆਂ। ਉਸ ਤੋਂ ਬਾਅਦ ਡਿਜ਼ਾਈਨਿੰਗ ਸਟਾਰਟ ਹੁੰਦੀ ਆ, ਇੱਕ ਕਾਰੀਗਰ ਫਿਰ ਉੱਤੇ ਕੰਮ ਕਰਨਾ ਸਟਾਰਟ ਕਰਦੇ ਆ। ਦੇਖੋ ਹੁਣ ਕਾਰੀਗਰ ਜਿਵੇਂ ਕੰਮ ਕਰ ਰਹੇ ਆ, ਕਿੰਨੇ ਕਾਰੀਗਰ ਮਿਹਨਤ ਦੇ ਨਾਲ ਇੱਕ ਇੱਕ ਚੀਜ਼ ਬਣਾਉਂਦੇ ਆ। ਸੋ ਇਹ ਤਾਂ ਹੈ ਨਹੀਂ ਕਿ ਕੋਈ ਮਸ਼ੀਨ ਆ ਕਿ ਇੱਕੋ ਦਮ ਤੇਜ਼ੀ ਦੇ ਨਾਲ ਕੰਮ ਹੋ ਜਾਊਗਾ। ਹੈਂਡਵਰਕ ਦਾ ਕੰਮ ਉੱਤੇ ਟਾਈਮ ਵੀ ਲੱਗਦਾ ਤੇ ਮਿਹਨਤ ਵੀ ਲੱਗਦੀ ਆ ਤੇ ਨਾਲ ਦੀ ਨਾਲ ਐਫਰਟ ਕਾਫੀ ਜ਼ਿਆਦਾ ਹੋ ਜਾਂਦੇ ਆ। ਸੋ ਤੁਸੀਂ ਆਪ ਹੀ ਦੇਖੋ ਕਿ ਇੰਨੇ ਬੰਦੇ ਕੰਮ ਕਰ ਰਹੇ ਆ, ਇੱਕ ਦੁਪੱਟੇ ਤੇ ਕੰਮ ਕਰਨ ਦੇ ਲਈ ਕਈ ਵਾਰੀ ਦਸ ਦਸ ਬੰਦਿਆਂ ਨੂੰ ਦੁਪੱਟੇ ਤੇ ਬੈਠਣਾ ਪੈਂਦਾ। ਫਿਰ ਸੂਟ ਤੇ ਕੰਮ ਕਰਨ ਲਈ ਕੱਲੀ ਕੱਲੀ ਚੀਜ਼ ਤੇ ਬਹੁਤ ਬਰੀਕੀ ਦੇ ਨਾਲ ਕੰਮ ਹੁੰਦਾ। ਤੁਸੀਂ ਆਪ ਹੀ ਦੇਖੋ ਕਿ ਅੱਜ ਕੱਲ੍ਹ ਦੋ ਹਜ਼ਾਰ ਜਾਂ ਹਜ਼ਾਰ ਰੁਪਏ ਦੇ ਵਿੱਚ ਜੇ ਕੋਈ ਬੰਦਾ ਕਹਿੰਦਾ ਕਿ ਹੈਂਡ ਵਰਕ ਦਾ ਸੂਟ ਬਣ ਰਿਹਾ ਤਾਂ ਉਹ ਕਿਵੇਂ ਬਣੂਗਾ? ਅੱਜ ਜੇ ਆਪਾਂ ਨਾਰਮਲ ਕਿਸੇ ਬੰਦੇ ਦੀ ਗੱਲ ਕਰੀਏ, ਉਹਦੀ ਦਿਹਾੜੀ ਛੇ ਸੱਤ ਸੌ ਰੁਪਏ ਆ, ਤੇ ਜਿਹਦੇ ਹੱਥ ਵਿੱਚ ਕਲਾ, ਜਿਹਨੂੰ ਕੁਝ ਕੰਮ ਆਉਂਦਾ, ਉਹਦਾ ਕਿੰਨਾ ਲੇਬਰ ਹੁੰਦੀ ਹੈ, ਕਿੰਨਾ ਖਰਚਾ ਹੁੰਦਾ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸੋ ਕਿਸੇ ਨੂੰ ਜਦੋਂ ਇਹ ਕਹਿਣੇ ਹੁੰਦੇ ਆ ਕਿ ਇਹ 'ਚ ਇਹੋ ਜਿਹਾ ਕੀ ਲੱਗਿਆ ਜਿਹੜਾ ਇੰਨਾ ਮਹਿੰਗਾ, ਸੋ ਤੁਸੀਂ ਆਪ ਹੀ ਸੋਚਿਆ ਕਰੋ ਕਿ ਇਕੱਲੇ ਕੱਪੜੇ ਦਾ ਰੇਟ ਨਹੀਂ, ਉੱਪਰ ਕਾਰੀਗਰੀ ਹੋਈ ਹੈ, ਜਿਹੜਾ ਹੈਂਡ ਵਰਕ ਹੁੰਦਾ, ਇਹ ਜਿਹੜੇ ਅੱਗੇ ਸ਼ਾਹੀ ਘਰਾਣੇ ਹੁੰਦੇ ਸੀ ਉਹ ਲੋਕ ਕੱਪੜੇ ਪਾਉਂਦੇ ਸੀ। ਸੋ ਹੈਂਡ ਵਰਕ ਦੀ ਚੀਜ਼ ਸ਼ੌਂਕ ਨਾਲ ਪਾਈ ਜਾਂਦੀ ਹੈ, ਸੋ ਇਹਦੀ ਕੋਸਟ ਜ਼ਰੂਰ ਵੱਧ ਜਾਂਦੀ ਆ, ਪਰ ਜਦੋਂ ਹੈਂਡ ਵਰਕ ਦੀ ਚੀਜ਼ ਪਾਈ ਹੁੰਦੀ ਆ ਤਾਂ ਉਹਦੀ ਗ੍ਰੇਸ ਅਲੱਗ ਹੀ ਹੁੰਦੀ ਆ ਤੇ ਬੱਲੇ ਬੱਲੇ ਹੋ ਜਾਂਦੀ ਆ, ਕਿਉਂਕਿ ਸੂਟ ਜਿਹੜੇ ਹੁੰਦੇ ਆ ਬਹੁਤ ਮਿਹਨਤ ਨਾਲ ਬਣੇ ਹੁੰਦੇ ਆ, ਬਹੁਤ ਸੋਹਣੇ ਬਣੇ ਹੁੰਦੇ ਆ। ਸੋ ਜੇ ਤੁਸੀਂ ਹੈਂਡ ਵਰਕ ਦੇ ਕੰਮ ਦੀ ਕਦਰ ਕਰਦੇ ਹੋ ਤੇ ਤੁਹਾਨੂੰ ਹੈਂਡ ਵਰਕ ਦੀਆਂ ਚੀਜ਼ਾਂ ਪਾਉਣੀਆਂ ਪਸੰਦ ਆ, ਚਾਹੇ ਉਹ ਸੂਟ ਹੋਵੇ, ਚਾਹੇ ਲਹਿੰਗਾ ਹੋਵੇ, ਚਾਹੇ ਅਨਾਰਕਲੀ ਹੋਵੇ, ਤਾਂ ਤੁਸੀਂ fanostyle ਨੂੰ ਇੱਕ ਵਾਰ ਜ਼ਰੂਰ ਮੌਕਾ ਦਿਓ। fanostyle ਦੀ ਪੂਰੀ ਟੀਮ ਤੁਹਾਡੀਆਂ ਐਕਸਪੈਕਟੇਸ਼ਨ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂਗੀ। ਸੋ ਤੁਹਾਡੇ ਸੂਟ ਜਾਂ ਲਹਿੰਗਾ ਪਾਇਆ ਹੋਇਆ ਇੰਨਾ ਜਚੂਗਾ, ਹਰ ਕੋਈ ਤੁਹਾਨੂੰ ਇੱਕ ਵਾਰੀ ਜ਼ਰੂਰ ਪੁੱਛੂਗਾ ਕਿ ਇਹ ਤੁਸੀਂ ਸੂਟ ਜਾਂ ਲਹਿੰਗਾ ਕਿੱਥੋਂ ਤਿਆਰ ਕਰਵਾਇਆ। ਸੋ ਤੁਸੀਂ ਆਪਣਾ ਸਟੋਰ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ, ਤੇ ਇੱਥੇ ਆ ਕੇ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਲਹਿੰਗਾ ਜਾਂ ਸੂਟ ਬਣਵਾ ਸਕਦੇ ਹੋ। ਜੇ ਤੁਸੀਂ ਸਟੋਰ ਤੇ ਨਹੀਂ ਆ ਸਕਦੇ ਤਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉੱਥੇ ਵੀ ਮੈਸੇਜ ਕਰਕੇ ਆਪਣੀ ਪਸੰਦ ਦੀ ਕੋਈ ਵੀ ਚੀਜ਼ ਬਣਵਾ ਸਕਦੇ ਹੋ। ਹੈਂਡਵਰਕ ਦੀਆਂ ਚੀਜ਼ਾਂ ਥੋੜਾ ਟਾਈਮ ਲੱਗ ਕੇ ਬਣਦੀਆਂ, ਸੋ ਜਿੰਨਾ ਜਲਦੀ ਹੋ ਸਕੇ ਆਰਡਰ ਦਿਓ।